ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ, ਕਿਉਂਕਿ ਮੈਂ ਡੇਲੀ ਚੈਨਲ 'ਤੇ ਟ੍ਰੇਡਿੰਗ ਰਿਲੇਟਡ ਵੀਡੀਓ ਅਪਲੋਡ ਕਰਦਾ ਰਹਿੰਦਾ ਅਤੇ ਜਿਹਦੇ ਨਾਲ ਤੁਹਾਡੀ ਟ੍ਰੇਡਿੰਗ ਲਾਈਫ ਵਿੱਚ ਬਹੁਤ ਹੀ ਮਦਦ ਮਿਲੂਗੀ। ਅਤੇ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਅੱਜ ਆਪਾਂ ਵੀਡੀਓ 'ਚ ਗੱਲ ਕਰਾਂਗੇ ਇੱਕ ਇਹੋ ਜਿਹੇ ਕੈਂਡਲ ਪੈਟਰਨ ਬਾਰੇ, ਕੈਂਡਲ ਬਾਰੇ, ਅਤੇ ਜਿਹਦੇ ਵਿੱਚ ਨਾ ਤਾਂ ਜ਼ਿਆਦਾ ਸੈਲਰ ਹੁੰਦੇ ਨੇ, ਨਾ ਹੀ ਬਾਇਰ ਹੁੰਦੇ ਨੇ। ਆਪਾਂ ਇਹ ਤਾਂ ਗੱਲ ਸੁਣੀ ਹੋਊਗੀ ਵੀ ਜਿਹੜੀ ਗ੍ਰੀਨ ਕੈਂਡਲ ਹੁੰਦੀ ਆ ਉਹਦੇ 'ਚ ਬਾਇਰ ਹੁੰਦੇ ਨੇ, ਜਾਂ ਜੋ ਰੈੱਡ ਹੁੰਦੀ ਆ ਉਹਦੇ ਵਿੱਚ ਜ਼ਿਆਦਾ ਸੈਲਰ ਹੁੰਦੇ ਨੇ। ਪਰ ਇੱਕ ਇਹੋ ਜਿਹੀ ਕੈਂਡਲ ਆ ਜਿਹਦੇ ਵਿੱਚ ਵੀ ਦੋਨੇ ਜ਼ੀਰੋ ਹੀ ਹੁੰਦੇ ਨੇ, ਦੋਨੇ ਮਤਲਬ ਇੱਕ ਪ੍ਰਕਾਰ ਦੇ ਨਾ ਮਾਤਰ ਹੀ ਹੁੰਦੇ ਨੇ। ਅਤੇ ਉਹ ਕੈਂਡਲ ਤੁਹਾਨੂੰ ਦੱਸਣ ਤੋਂ ਪਹਿਲਾਂ ਮੈਂ ਦੱਸਦਾ ਵੀ ਜਦੋਂ ਮਾਰਕੀਟ 'ਚ ਬਣਦੀ ਆ, ਵਧੀਆ ਮੂਵਮੈਂਟ ਦਿੰਦੀ ਆ ਇਹ। ਅਤੇ ਤੁਹਾਨੂੰ ਮੈਂ ਬਣਾ ਕੇ ਦਿਖਾਉਣਾ ਕੈਂਡਲ ਹੈਗੀ ਕਿਹੜੀ ਆ, ਇਹਦਾ ਨਾਮ ਇਹਨੂੰ ਆਪਾਂ ਡੋਜ਼ੀ ਕਹਿੰਦੇ ਹਾਂ। ਇਹ ਵੀ ਤਿੰਨ ਪ੍ਰਕਾਰ ਦੀ ਹੁੰਦੀਆਂ ਨੇ ਡੋਜ਼ੀ, ਹੈ ਨਾ। ਅਤੇ ਆਪਾਂ ਡਰਾ ਕਰ ਲਈਏ ਕੈਂਡਲ ਨੂੰ ਬਰੱਸ਼ ਨਾਲ। ਇਹ ਇੱਕ ਇਹਨਾਂ ਦੀ ਵਿਕ ਹੁੰਦੀ ਆ ਅਤੇ ਵਿਚਾਲੇ ਇਹ ਸੈਂਟਰ 'ਚ ਇਹਦੀ ਬੋਡੀ ਹੁੰਦੀ ਹੈ ਬਹੁਤ ਹੀ ਛੋਟੀ। ਇਹ ਗ੍ਰੀਨ ਵੀ ਹੋ ਸਕਦੀ ਆ, ਰੈੱਡ ਵੀ ਹੋ ਸਕਦੀ ਹੈ। ਜਿਵੇਂ ਆਪਾਂ ਗ੍ਰੀਨ ਡਰਾ ਕਰ ਲਿਆ ਨਾਲ ਹੀ ਇਹਦੇ, ਜਿਵੇਂ ਇਹ ਗ੍ਰੀਨ ਹੋ ਗਈ, ਇਹ ਵਾਲੀ ਰੈੱਡ ਹੋ ਗਈ, ਠੀਕ ਹੈ ਜੀ। ਇਹ ਵਾਲੀ ਰੈੱਡ ਹੋ ਗਈ, ਸੇਮ ਹੁੰਦੀਆਂ ਨੇ ਇਹ, ਮਰਜ਼ੀ ਮੰਨ ਲਓ ਇਹਨਾਂ ਨੂੰ। ਅਤੇ ਇਹਦੇ ਵਿੱਚ ਨਾ ਤਾਂ ਹੀ ਜ਼ਿਆਦਾ ਬਾਇਰ ਹੁੰਦੇ ਨੇ, ਨਾ ਹੀ ਜ਼ਿਆਦਾ ਸੈਲਰ ਹੁੰਦੇ ਨੇ। ਬੋਡੀ ਇਹਦੀ ਸੈਂਟਰ 'ਤੇ ਹੁੰਦੀ ਹੈ ਅਤੇ ਦੋਨੇ ਪਾਸੇ ਇੱਕ ਵੱਡੀ ਵੱਡੀ ਹੁੰਦੀਆਂ ਨੇ। ਇਹ ਵੀ ਤਿੰਨ ਪ੍ਰਕਾਰ ਦੀ ਹੁੰਦੀ ਹੈ। ਇੱਕ 'ਚ ਬੋਡੀ ਜਮੀ ਨਾ ਮਾਤਰ ਹੁੰਦੀ ਹੈ, ਇੱਕ ਲਾਈਨ ਹੀ ਹੁੰਦੀ ਹੈ, ਜਿਵੇਂ ਸਿੰਪਲ ਲਾਈਨ ਹੋ ਗਈ, ਇਹ ਬੋਡੀ ਹੁੰਦੀ ਆ। ਇੱਕ 'ਚ ਬੋਡੀ ਥੋੜ੍ਹੀ ਮੋਟੀ ਹੁੰਦੀ ਹੈ ਐਵੇਂ ਕਰਕੇ, ਇੱਕ ਥੋੜ੍ਹੀ ਹੋਰ ਮੋਟੀ ਹੁੰਦੀ ਹੈ ਬੋਡੀ ਐਵੇਂ ਕਰਕੇ। ਬਸ ਇਹ ਬੋਡੀ ਦਾ ਫਰਕ ਹੋ ਜਾਂਦਾ। ਡੋਜ਼ੀ ਤਿੰਨ ਪ੍ਰਕਾਰ ਦੀ ਹੁੰਦੀ ਹੈ ਐਵੇਂ ਸੇਮ ਇਹ, ਹੈ ਨਾ। ਅਤੇ ਹੁਣ ਇਹ ਬਹੁਤ ਮਤਲਬ ਸਟੂਡੈਂਟ ਜਿਹੜੇ ਦੇਖਦੇ ਹੋਣਗੇ ਵੀਡੀਓ ਲੋਕ, ਮਤਲਬ ਕੋਈ ਵਰਕਰ, ਕੋਈ ਜਿਹੜੇ ਲੋਕ ਦੇਖਦੇ ਹੋਣਗੇ ਵੀਡੀਓ ਨੂੰ, ਉਹਨਾਂ ਨੂੰ ਹੋਊਗਾ ਵੀ ਡੋਜ਼ੀ ਬਾਰੇ ਤਾਂ ਸਾਨੂੰ ਪਤਾ, ਪਰ ਉਹਨਾਂ ਨੂੰ ਇਹ ਯੂਜ਼ ਕਰਨੀ ਨਹੀਂ ਆਉਂਦੀ ਹੈਗੀ ਡੋਜ਼ੀ। ਜਿਹੜੇ ਲੋਕ ਡੋਜ਼ੀ ਮਤਲਬ ਯੂਜ਼ ਕਰਦੇ ਨੇ, ਵਧੀਆ ਪ੍ਰੋਫਿਟ ਕੱਢਦੇ ਨੇ। ਅਤੇ ਅੱਜ ਤੁਹਾਨੂੰ ਦੱਸੂੰਗਾ ਵੀ ਇਹਦਾ ਪ੍ਰੋਪਰ ਯੂਜ਼ ਹੁੰਦਾ ਕੀ ਹੈ ਡੋਜ਼ੀ ਕੈਂਡਲ ਦਾ। ਅਤੇ ਆਓ ਜੀ ਆਪਾਂ ਚੱਲਦੇ ਹਾਂ ਚਾਰਟ ਵੱਲ। ਅਤੇ ਤੁਹਾਨੂੰ ਪਹਿਲਾਂ ਦੱਸੂੰਗਾ ਵੀ ਜਿਹੜੇ ਲੋਕਾਂ ਨੂੰ ਮਤਲਬ ਇਕੱਲੀ ਕੈਂਡਲ ਦੀ ਬਾਰੇ ਨੌਲੇਜ ਆ ਵੀ ਡੋਜ਼ੀ ਕੈਂਡਲ ਹੁੰਦੀ ਆ, ਵੀ ਉਹ ਲੋਸ 'ਚ ਜਾਂਦੇ ਕਿਉਂ ਨੇ, ਅਤੇ ਜਿਹਨਾਂ ਨੂੰ ਪ੍ਰੋਪਰ ਨੌਲੇਜ ਹੁੰਦੀ ਹੈ ਵੀ ਡੋਜ਼ੀ ਕੈਂਡਲ ਯੂਜ਼ ਕਿਵੇਂ ਕਰਨੀ ਆ, ਵੀ ਉਹ ਪ੍ਰੋਫਿਟ ਲੈਂਦੇ ਕਿਵੇਂ ਨੇ। ਇਹਦੇ ਵਿੱਚ ਤੁਹਾਨੂੰ ਦੋ ਹੀ ਗੱਲਾਂ ਸਮਝਾਊਂਗਾ ਮੈਂ, ਠੀਕ ਹੈ। ਅਤੇ ਤੁਹਾਨੂੰ ਪ੍ਰੋਪਰ ਡੋਜ਼ੀ ਕੈਂਡਲ ਦਾ ਪਤਾ ਲੱਗ ਗਿਆ ਹੋਣਾ ਵੀ ਕਿਵੇਂ ਹੁੰਦੀ ਹੈ। ਇਹਦੇ ਵਿੱਚ ਵੱਡੀਆਂ ਵੱਡੀਆਂ ਵਿਕਾਂ ਹੁੰਦੀਆਂ ਨੇ, ਬੋਡੀ ਤੋਂ ਵੱਡੀਆਂ ਵਿਕਾਂ ਹੁੰਦੀਆਂ ਨੇ ਅਤੇ ਬੋਡੀ ਜਮੀ ਛੋਟੀ ਹੁੰਦੀ ਹੈ, ਠੀਕ ਹੈ। ਤਿੰਨ ਪ੍ਰਕਾਰ ਦੀ ਹੁੰਦੀ ਹੈ, ਇੱਕ 'ਚ ਬੋਡੀ ਜਮੀ ਜ਼ੀਰੋ ਹੁੰਦੀ ਹੈ ਐਵੇਂ, ਅਤੇ ਇੱਕ 'ਚ ਬੋਡੀ ਥੋੜ੍ਹੀ ਵੱਡੀ ਹੁੰਦੀ ਹੈ, ਇੱਕ 'ਚ ਉਹ ਤੋਂ ਵੱਡੀ ਬੋਡੀ ਹੁੰਦੀ ਆ। ਅਤੇ ਆਓ ਆਹ ਮਿਲ ਗਈ ਆਪਾਂ ਨੂੰ ਪਹਿਲਾਂ ਹੀ, ਜ਼ੂਮ ਕਰ ਲਿਆ ਇਹਨੂੰ।
ਜਿਵੇਂ ਆਹ ਦੇਖੋ, ਮੈਂ ਡਰਾ ਕਰਕੇ ਦਿਖਾਉਣਾ ਤੁਹਾਨੂੰ। ਤੇ ਜਿਹੜੀ ਆਹ ਵਾਲੀ ਕੈਂਡਲ ਆ, ਇਹਨੂੰ ਆਪਾਂ ਡੋਜੀ ਕੰਸੀਡਰ ਕਰਾਂਗੇ, ਠੀਕ ਹੈ। ਅਤੇ ਹੁਣ ਦੱਸੂਗਾ ਤੁਹਾਨੂੰ ਵੀ ਇਹਦੇ ਵਿੱਚ ਜਦ ਆਪਾਂ ਪ੍ਰੋਫਿਟ ਬੁੱਕ ਕਰਨਾ, ਉਹ ਕਰਨਾ ਕਿਵੇਂ, ਅਤੇ ਜਿਹੜੇ ਲੋਕ ਲੋਸ ਬੁੱਕ ਕਰਦੇ ਨੇ, ਇਹਦੇ ਵਿੱਚ ਲੋਸ 'ਚ ਜਾਂਦੇ ਨੇ, ਵੀ ਉਹ ਕਿਵੇਂ ਜਾਂਦੇ ਨੇ। ਇਹਦੇ ਵਿੱਚ ਆਪਾਂ ਨੂੰ ਨਾ ਹੀ ਇੱਥੇ ਕਨਫਰਮੇਸ਼ਨ ਆ ਵੀ ਇੱਥੇ ਬਾਇਰ ਜ਼ਿਆਦਾ ਨੇ, ਨਾ ਹੀ ਆਪਾਂ ਨੂੰ ਕਨਫਰਮੇਸ਼ਨ ਆ ਵੀ ਇੱਥੇ ਸੈਲਰ ਜ਼ਿਆਦਾ ਨੇ, ਠੀਕ ਹੈ ਜੀ। ਅਤੇ ਹੁਣ ਜਿਹੜੇ ਨਵੇਂ, ਮਤਲਬ ਨਵੇਂ ਟਰੇਡਰ ਹੁੰਦੇ ਨੇ, ਬਿਗਨਰ ਹੁੰਦੇ ਨੇ, ਉਹ ਦੇਖਦੇ ਨੇ ਵੀ ਡੋਜੀ ਕੈਂਡਲ ਬਣ ਗਈ, ਵੀ ਮਾਰਕੀਟ ਉੱਪਰ ਨੂੰ ਜਾ ਰਹੀ ਹੈ, ਬਸ ਉੱਪਰ ਵੱਲ ਟਰੇਡ ਬੁੱਕ ਕਰ ਲੈਂਦੇ ਨੇ, ਉਹ ਉੱਪਰ ਵਾਲੀ ਟਰੇਡ 'ਚ ਐਂਟਰ ਹੋ ਜਾਂਦੇ ਨੇ, ਟਰੇਡ ਪੰਚ ਕਰ ਲੈਂਦੇ ਨੇ। ਪਰ ਆਪਾਂ ਨੇ ਮੇਨ ਇੱਥੇ ਮੇਨ ਗੱਲ ਕੀ ਹੈ, ਇੱਥੇ ਆਪਾਂ ਵੇਟ ਕਰਨੀ ਆ, ਠੀਕ ਹੈ। ਇਹ ਛੋਟੇ ਟਾਈਮ ਫਰੇਮ 'ਤੇ ਲਾ ਲਓ ਚਾਹੇ ਵੱਡੇ ਟਾਈਮ ਫਰੇਮ 'ਤੇ ਲਾ ਕੇ ਰੱਖੋ, ਜੇ ਮਰਜ਼ੀ ਹੈ, ਜਿਵੇਂ ਤੁਸੀਂ ਜਿਹੜੇ ਟਾਈਮ ਫਰੇਮ 'ਤੇ ਵਰਕ ਕਰਦੇ ਹੋ ਆਪਦਾ, ਉਹ ਲਾ ਕੇ ਰੱਖੋ ਆਪਦਾ। ਹੁਣ ਜਿਵੇਂ 5 ਮਿੰਟ 'ਤੇ ਮੈਂ ਵਰਕ ਕਰਦਾ ਜਾਂ ਮੈਂ 15 ਮਿੰਟ 'ਤੇ ਵਰਕ ਕਰਦਾ, ਮੈਂ ਦੋਨਾਂ 'ਤੇ ਵਰਕ ਕਰਦਾ। ਮੈਂ ਹੁਣ ਛੋਟਾ ਟਾਈਮ ਫਰੇਮ ਲਾਇਆ 5 ਮਿੰਟ, ਠੀਕ ਹੈ। ਚਾਹੇ ਇੱਥੇ 1 ਮਿੰਟ ਲਾ ਲਓ, 2 ਮਿੰਟ ਲਾ ਲਓ, 3 ਮਿੰਟ ਲਾ ਲਓ, ਤੁਹਾਡੀ ਮਰਜ਼ੀ ਜਿਹੜੇ ਟਾਈਮ ਫਰੇਮ 'ਤੇ ਵਰਕ ਕਰਦੇ ਤੁਸੀਂ। ਅਤੇ ਹਾਂਜੀ,
ਆਪਾਂ ਪਹਿਲਾ ਕੰਮ ਕਰਨਾ, ਇਹ ਕੈਂਡਲ ਦਾ ਆਪਾਂ ਨੇ ਲੋ ਤੇ ਹਾਈ ਮਾਰਕ ਕਰਨਾ। ਆਹ ਸੈਕਿੰਡ ਆਪਸ਼ਨ 'ਤੇ ਕਲਿੱਕ ਕਰੋ ਤੇ ਇੱਥੇ ਲਿਖਿਓ ਹੋਰੀਜੈਂਟਲ ਰੇ, ਇਹਨੂੰ ਸਿਲੈਕਟ ਕਰਕੇ ਆਪਾਂ ਨੇ ਇਹ ਇੱਥੋਂ ਆਪਾਂ ਨੇ ਕਰ ਲਿਆ ਇਹਦਾ ਹਾਈ ਮਾਰਕ ਤੇ ਇੱਥੋਂ ਆਪਾਂ ਨੇ ਕਰ ਲਿਆ ਇਹਦਾ ਲੋ ਮਾਰਕ। ਦੋਨੇ ਮਾਰਕ ਕਰ ਲਏ ਆਪਾਂ ਨੇ, ਪ੍ਰੋਪਰ ਐਡਜਸਟ ਕਰ ਲਿਓ ਜਿੱਥੇ ਬਣੂਗਾ ਇਹਦਾ, ਠੀਕ ਹੈ। ਤੇ ਹੁਣ ਆਪਾਂ ਨੇ ਵੇਟ ਕਰਨੀ ਆ ਵੀ ਕਦੋਂ ਜਿਹੜੀ ਨੈਕਸਟ ਕੈਂਡਲ ਹੋਊਗੀ ਇਹਦੇ ਅਪ ਵੱਲ ਨੂੰ ਕਲੋਜ਼ ਹੋਵੇ। ਜਿਵੇਂ ਦੇਖੋ, ਇਹਦਾ ਲੋ ਆ, ਆਪਾਂ ਵੇਟ ਕਰਨੀ ਆ ਵੀ ਕਦੋਂ ਕੋਈ ਨੈਕਸਟ ਕੈਂਡਲ ਹੋਊਗੀ ਜਿਹੜੀ ਇਹਦੇ ਲੋ ਵੱਲ ਨੂੰ ਲੋ ਕ੍ਰੋਸ ਕਰਕੇ ਕਲੋਜ਼ ਹੋਵੇ ਜਾਂ ਇਹਦਾ ਹਾਈ ਲੋ ਕਰਕੇ ਕ੍ਰੋਸ ਹੋਵੇ। ਜਦੋਂ ਵੀ ਮਾਰਕੀਟ ਨੇ ਇਹ ਵਾਲੀ ਕੈਂਡਲ, ਜਿਵੇਂ ਇੱਥੇ ਆਹ ਵਾਲੀ ਕੈਂਡਲ ਨੇ ਇਹਦਾ ਲੋ ਕ੍ਰੋਸ ਕਰਕੇ ਕਲੋਜ਼ਿੰਗ ਦਿੱਤੀ ਆ, ਤੇ ਇਹਦਾ ਆਪਾਂ ਹਾਈ ਟੁੱਟਣ ਸਾਰ ਆਪਾਂ ਇੱਥੇ ਐਂਟਰ ਹੋ ਜਾਣਾ। ਤੇ ਤੁਹਾਨੂੰ ਦਿਖਾਉਣਾ ਮੈਂ, ਇੱਕ ਮਿੰਟ ਕਲੀਅਰ ਕਰਦਾ। ਤੇ ਇਹਦਾ ਆਪਾਂ ਲੋ ਟੁੱਟਣ ਸਾਰ ਇਹ ਐਂਟਰ ਹੋ ਜਾਣਾ ਇੱਥੇ ਆਹ ਚੀਜ਼ ਤੇ ਇੱਥੇ। ਤੇ ਆਪਾਂ ਟੂਲ ਦੀ ਯੂਜ਼ ਕਰਾਂਗੇ, ਆਹ ਟੂਲ ਦੀ ਲੌਂਗ ਪੋਜੀਸ਼ਨ ਤੇ ਸ਼ਾਰਟ ਪੋਜੀਸ਼ਨ, ਤੇ ਇਹ ਦੋਨੇ ਅਲੱਗ-ਅਲੱਗ ਹੁੰਦੇ ਆ। ਇਹਨਾਂ ਦੇ ਬਾਰੇ ਮੈਂ ਵੀਡੀਓ ਇੱਕ ਅਲੱਗ ਤੋਂ ਪਾਈ ਹੋਈ ਆ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਦੂੰਗਾ, ਚੈੱਕ ਕਰ ਲਿਓ। ਤੇ ਆਪਾਂ ਇਹਦੇ ਸ਼ਾਰਟ ਪੋਜੀਸ਼ਨ ਟੂਲ ਦੀ ਯੂਜ਼ ਕਰਾਂਗੇ, ਠੀਕ ਹੈ ਜੀ। ਇੱਥੇ ਆਪਾਂ ਨੇ ਤੇ ਇਹ ਟੂਲ ਇੱਥੇ ਅਪਲਾਈ ਕਰਕੇ ਆਪਾਂ ਨੇ ਐਡਜਸਟ ਕਰ ਲੈਣਾ ਵੀ ਕਿੰਨਾ ਸਟਾਪ ਲੋਸ ਲੈ ਕੇ ਚੱਲਣਾ ਆਪਾਂ ਨੇ ਤੇ ਕਿੰਨਾ ਟਾਰਗੇਟ ਲੈ ਕੇ ਚੱਲਣਾ। ਇੱਥੇ ਸਟਾਪ ਲੋਸ ਫਿਕਸ ਕਰਿਓ ਜਿਹੜੀ ਲੋ ਹੋਊਗੀ ਕੈਂਡਲ ਦੀ, ਜਿੱਥੋਂ ਬ੍ਰੇਕ ਕਰਨ ਦੀ ਆਪਾਂ ਵੇਟ ਕਰਨੀ ਆ। ਤੇ 1 ਬਾਏ 1 ਦਾ ਟਾਰਗੇਟ ਲੈ ਕੇ ਚੱਲਣਾ, 23 ਪੁਆਇੰਟ ਦਾ ਆਪਾਂ ਨੇ ਟਾਰਗੇਟ ਲੈ ਕੇ ਚੱਲਣਾ ਤੇ ਸਟਾਪ ਲੋਸ ਬਣਿਆ ਆਪਣਾ ਤੇ 23 ਪੁਆਇੰਟ ਇੱਥੇ ਐਡਜਸਟ ਕਰ ਲਿਓ।
23 ਪੁਆਇੰਟ। ਦੇਖੋ, 23 ਪੁਆਇੰਟ ਮਾਰਕੀਟ ਨੇ ਆਪਾਂ ਨੂੰ ਇੱਕ ਕੈਂਡਲ 'ਚ ਹੀ ਦੇਤੇ ਇੱਥੇ। ਇਹ ਇਹਦਾ ਪ੍ਰੋਪਰ ਯੂਜ਼ ਹੁੰਦਾ ਡੋਜ਼ੀ ਕੈਂਡਲ ਦਾ। ਤੇ ਸੇਮ ਜਦੋਂ ਆਪਾਂ ਨੂੰ ਮਾਰਕੀਟ ਉੱਪਰ ਵੱਲ ਦੀ ਕਲੋਜ਼ਿੰਗ ਦਊਗੀ ਇੱਥੇ ਕਿਤੇ, ਜੇ ਮੰਨ ਲਓ ਮਾਰਕੀਟ ਨੇ ਇੱਥੇ ਆਪਾਂ ਨੂੰ ਉੱਪਰ ਵੱਲ ਦੀ ਕਲੋਜ਼ਿੰਗ ਦਿੱਤੀ ਹੁੰਦੀ ਆ ਉਰੇ ਨੈਕਸਟ ਕੈਂਡਲ ਨੇ, ਤਾਂ ਇਹ ਆਪਾਂ ਨੇ ਇਹ ਲੌਂਗ ਪੋਜੀਸ਼ਨ ਦਾ ਟੂਲ ਦੇ ਯੂਜ਼ ਕਰਕੇ ਆਪਾਂ ਨੇ ਉੱਪਰ ਵੱਲ ਨੂੰ ਐਂਟਰ ਹੋਣੀ ਸੀ। ਇਹ ਚੀਜ਼ ਆਪਾਂ ਨੂੰ ਕਨਫਰਮੇਸ਼ਨ ਲੈ ਕੇ ਐਂਟਰ ਹੋਣਾ ਚਾਹੀਦਾ, ਇਹਦੇ ਨਾਲ ਆਪਾਂ ਪ੍ਰੋਫਿਟ 'ਚ
ਰਹਿੰਦੇ ਹਾਂ। ਜੇ ਆਪਾਂ ਜਲਦਬਾਜ਼ੀ 'ਚ ਇੱਥੇ ਐਂਟਰ ਹੋ ਜਾਂਦੇ ਤਾਂ ਆਪਾਂ ਲੋਸ 'ਚ ਵੀ ਆ ਸਕਦੇ ਵੀ ਇੱਥੇ ਵੀ ਡੋਜ਼ੀ ਕੈਂਡਲ ਬਣ ਗਈ, ਵੀ ਅਪ ਟ੍ਰੈਂਡ ਚੱਲ ਰਿਹਾ ਇੱਥੇ, ਅਪ ਟ੍ਰੈਂਡ ਚੱਲ ਰਿਹਾ। ਆਪਾਂ ਨੇ ਸਵੇਰ ਤੋਂ ਦੇਖੋ, ਤੁਹਾਨੂੰ ਦਿਖਾਉਣਾ ਮੈਂ, ਇੱਥੇ ਦੇਖੋ ਵੀ ਅਪ ਟ੍ਰੈਂਡ ਚੱਲ ਰਿਹਾ ਨਾ। ਅਤੇ ਇੱਥੇ ਆਪਾਂ ਜੇ ਐਂਟਰ ਹੁੰਦੇ ਦੇਖ ਕੇ ਵੀ ਅਪ ਟ੍ਰੈਂਡ ਚੱਲਦਾ ਤਾਂ ਆਪਾਂ ਲੋਸ 'ਚ ਜਾਂਦੇ ਵੀ ਆਪਾਂ ਡੋਜ਼ੀ ਕੈਂਡਲ ਬਣ ਗਈ, ਮਾਰਕੀਟ ਇਹ ਤੋਂ ਉੱਪਰ ਨੂੰ ਜਾਊਗੀ, ਲੋ ਇਹਦਾ ਹਾਈਟ ਅਨੁਸਾਰ ਆਪਾਂ ਐਂਟਰ ਹੋ ਜਾਂਦੇ। ਪਰ ਨਹੀਂ, ਆਪਾਂ ਇੱਥੇ ਇਹਦੀ ਨੈਕਸਟ ਕੈਂਡਲ ਦੀ ਕਲੋਜ਼ਿੰਗ ਦੀ ਵੇਟ ਕੀਤੀ ਆ ਅਤੇ ਆਪਾਂ ਨੇ ਇੱਥੇ ਪ੍ਰੋਫਿਟ ਬੁੱਕ ਕੀਤਾ। ਅਤੇ ਸੇਮ ਗੱਲ ਮੈਂ ਕਹਿਣਾ ਹੁੰਦਾ ਵੀ ਮਾਰਕੀਟ ਨੂੰ ਸਿੱਖੋ ਪਹਿਲਾਂ, ਸਮਝੋ ਅਤੇ ਫਿਰ ਮਾਰਕੀਟ 'ਚ ਐਂਟਰ ਹੋਇਆ ਕਰੋ, ਨਹੀਂ ਤੁਸੀਂ ਲੋਸ 'ਚ ਹੀ ਰਹੋਗੇ। ਆਪ ਸਭ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜੇ ਤੁਹਾਨੂੰ ਸਾਡੀ ਵੀਡੀਓ 'ਚ ਕੁਝ ਸਿੱਖਣ ਨੂੰ ਮਿਲੇ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਚੈਨਲ
ਨੂੰ ਸਬਸਕ੍ਰਾਈਬ ਕਰ ਲਓ ਡੇਲੀ ਟ੍ਰੇਡਿੰਗ ਰਿਲੇਟਡ ਵੀਡੀਓ ਦੇਖਣ ਲਈ।